ਬਹੁਤ ਹੀ ਮਹਾਨ ਅਤੇ ਪਵਿੱਤਰ ਦਿਹਾੜੇ ਤੇ ਲੁਧਿਆਣੇ ਦਾ ਵਸਦਾ ਇਲਾਕਾ, ਜਿੱਥੇ ਧਾਮ ਮੰਨਿਆ ਗੁਰਦੁਆਰਾ ਖੂਹੀਸਰ, ਜਿੱਥੇ ਕਈ ਦਿਨਾਂ ਤੋਂ ਲਗਾਤਾਰ ਕਾਫੀ ਪ੍ਰੋਗਰਾਮ ਹੋ ਚੁੱਕੇ ਨੇ। ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਨੇ, ਇੱਕ ਬਹੁਤ ਚੰਗੇ ਮਨਾਇਆ ਜਾ ਰਿਹਾ ਹੈ।
ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੇ ਦੁਆਰੇ ਆਇਆ। ਗੁਰਦੁਆਰਾ ਖੂਹੀਸਰ ਸਾਹਿਬ, ਕੋਟ ਮੰਗਲ ਸਿੰਘ, ਲੁਧਿਆਣਾ। ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਸ੍ਰੀ ਅਖੰਡ ਪਾਠਾਂ ਦੇ ਭੋਗ ਤੋਂ ਉਪਰੰਤ ਦੀਵਾਨ ਸਜਾਏ ਜਾ ਰਹੇ ਹੈ, ਜਿਸ ਵਿੱਚ ਗੁਰੂ ਘਰ ਦੇ ਵਿੱਚ ਸਿੱਖਦੇ ਰਹੇ ਬੱਚਿਆਂ ਵੱਲੋਂ ਕੀਰਤਨ ਦਰਬਾਰ ਕੀਤਾ ਗਿਆ। ਉਪਰੰਤ ਬੀਬੀਆਂ ਦੇ ਜਥੇ ਵੱਲੋਂ ਕੀਰਤਨ ਦਰਬਾਰ ਹੋਇਆ। ਉਪਰੰਤ ਹੁਣ ਢਾਡੀ ਜੱਥਾ ਸਿੱਖ ਸੰਗਤਾਂ ਨੂੰ ਨਿਹਾਲ ਕਰ ਰਿਹਾ ਹੈ। ਸੋ ਇੱਧਰ ਬਾਹਰ ਆਪਾਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ। ਓਨਾ ਚਿਰ ਲੰਗਰਾਂ ਦੀਆਂ ਤਿਆਰੀਆਂ ਚੱਲ ਰਹੀਆਂ। ਸਿੱਖ ਸੰਗਤਾਂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੈ ਜੈਕਾਰ ਕਰਦੇ ਕਰਦੇ। ਲੰਗਰ ਦੇ ਵਿੱਚ ਸਿੱਖ ਸੰਗਤਾਂ ਹੱਥੀਂ ਸੇਵਾਵਾਂ ਕਰਕੇ ਸੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ।
ਪੂਰੀ ਚੱਲ ਠੀਕ ਆ, ਅੱਧੇ ਘੰਟੇ ਤੱਕ ਆ ਕੇ ਮਿਲਦੇ ਆ।
ਸੋ ਸਿੱਖ ਸੰਗਤਾਂ ਲੰਗਰ ਸੇਵਾਵਾਂ ਕਰਨ, ਆਪਣੇ ਜਨਮ, ਆਪਣੇ ਸਵਾਸ, ਆਪਣੇ ਹੱਥ ਪੈਰ ਸਫਲਿਆਂ ਕਰ ਰਹੇ ਆ। ਗੁਰੂ ਕੀਆਂ ਸਿੱਖ ਸੰਗਤਾਂ ਲਈ ਲੰਗਰ ਦੀ ਤਿਆਰੀ, ਖੀਰਾਂ ਦੇ ਲੰਗਰ ਬਣ ਰਹੇ ਆ, ਸਬਜ਼ੀਆਂ ਭਾਜੀਆਂ। ਸੋ ਬੀਬੀਆਂ ਪ੍ਰਸ਼ਾਦਿਆਂ ਦੀ ਸੇਵਾ ਕਰ ਰਹੀਆਂ ਨੇ। ਸੋ ਬੜਾ ਉਤਸ਼ਾਹ ਸਿੱਖ ਸੰਗਤਾਂ ਦਾ, ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ, ਸ਼ਰਧਾ, ਪ੍ਰੇਮ, ਉਤਸ਼ਾਹ ਦੇ ਨਾਲ ਮਨਾ ਰਹੇ ਆ।